ਤੋਂ ਬਾਅਦ ਇੱਕ ਸਸਤੀ ਵੈਰਾਈਟੀ ਵੀ ਦੇਖੋ, ਜੇ ਕਿਸੇ ਨੇ ਸੇਲ ਲਾਣੀ ਹੋਵੇ, ਜਿਹੜੀ ਸਾਡੇ ਕੋਲ 100 ਤੋਂ 150 ਰੁਪਏ ਤੱਕ ਹੁੰਦੀ ਹੈ। ਰੇਟ ਦੁਬਾਰਾ ਸੁਣ ਲਓ, ਜੈਂਟਸ ਬੂਟ 100 ਤੋਂ 150 ਰੁਪਏ Wholesale, ਜਿਹੜੇ ਅੱਗੇ 200-250 ਰੁਪਏ 'ਚ ਰਿਟੇਲ ਹੋ ਜਾਂਦੇ ਨੇ ਜਾਂ ਸੇਲ 'ਚ ਵੀ ਵਿਕਦੇ ਨੇ ਜਾਂ ਚੰਗੀ ਦੁਕਾਨਾਂ ਤੇ ਵੀ। ਫੁੱਲ ਗਰੰਟਡ ਮਾਲ ਹੁੰਦਾ। ਦੇਖੋ, ਸ਼ਹਿਰ 'ਚ ਕਦੀ ਵੀ ਤੁਸੀਂ ਆਉਂਦੇ ਹੋ, ਜਿਹੜੇ ਆਲਰੇਡੀ ਕੰਮ ਕਰ ਰਹੇ ਨੇ, ਸ਼ੋਰੂਮ ਹੈ ਜਿਨ੍ਹਾਂ ਦਾ, ਦੁਕਾਨ ਹੈ ਜਾਂ ਫੜ ਲਾਂਦੇ, ਹਰ ਤਰ੍ਹਾਂ ਦੇ ਮਾਲ ਸਾਡੇ ਕੋਲ ਹੁੰਦੇ ਨੇ। ਜਿਹੜੇ ਲੋਕਾਂ ਦਾ ਮਨ ਹੁੰਦਾ ਦਾਨ ਕਰਨ ਦਾ, ਜਿਨ੍ਹਾਂ ਨੇ ਬੂਟ, ਚੱਪਲ, ਸੈਂਡਲ ਦਾਨ 'ਚ ਦੇਣੇ ਹੋਣ ਜਾਂ ਸੇਵਾ 'ਚ ਕਹਿ ਲਓ, ਤੁਹਾਨੂੰ ਪਤਾ ਹੈ ਸਾਰੇ Punjab ਤੇ ਕੁਝ ਇਲਾਕਿਆਂ 'ਚ ਫਲੱਡ ਆ ਚੁੱਕਾ ਹੈ, ਉੱਥੇ ਵੀ ਬਹੁਤ ਸੇਵਾ ਚੱਲ ਰਹੀ ਹੈ। ਇਹ ਸਾਡੇ ਭਾਈ ਸਾਹਿਬ ਨੇ ਆਏ ਨੇ, ਆ ਦੇਖੋ, ਇਹ ਬੱਚਿਆਂ ਲਈ ਲੈ ਕੇ ਚੱਲੇ ਨੇ ਕ੍ਰੋਕਸ ਜਿਨ੍ਹਾਂ ਨੂੰ ਕਹਿੰਦੇ ਨੇ। ਇੱਕ ਤਾਂ ਹੁੰਦੀ ਹੈ ਚੱਪਲਾਂ। ਦੋਸਤੋ, ਮੈਂ ਹਰਮਨ, ਲੁਧਿਆਣੇ ਸ਼ਹਿਰ 'ਚ ਸਾਡਾ Wholesale ਬੂਟਾਂ ਦਾ ਕੰਮ ਹੈ ਜੀ। ਬੂਟਾਂ ਦਾ ਮਤਲਬ ਜੁੱਤਿਆਂ ਦਾ, ਚੱਪਲਿਆਂ ਦਾ। ਕਈ ਵਾਰੀ ਇੱਦਾਂ ਵੀ ਹੁੰਦਾ ਹੈ, ਫੋਨ ਤੇ ਗੱਲ ਹੁੰਦੀ ਕਿਸੇ ਨਾਲ, ਸਾਥ ਤੁਹਾਡਾ ਬੂਟਾਂ ਦਾ ਕੰਮ ਹੈ, ਬੂਟਿਆਂ ਦਾ ਮਤਲਬ ਬੂਟੇ ਸਮਝ ਜਾਂਦੇ, ਪਲਾਂਟਸ, ਪੌਦੇ। ਸੋ ਦੋਸਤੋ, ਪੌਦੇ ਦਾ ਨਹੀਂ, ਜੁੱਤੀਆਂ ਦਾ ਕੰਮ ਹੈ ਸਾਡਾ, ਚੱਪਲਾਂ ਦਾ ਕੰਮ ਹੈ, ਸੈਂਡਲ ਦਾ ਕੰਮ ਹੈ, Wholesale ਦਾ ਕੰਮ ਹੈ। ਬਹੁਤ ਵਧੀਆ। ਲੁਧਿਆਣੇ ਸ਼ਹਿਰ 'ਚ ਕਦੀ ਵੀ ਤੁਸੀਂ ਆਉਂਦੇ ਹੋ, ਜਿਹੜੇ ਆਲਰੇਡੀ ਕੰਮ ਕਰ ਰਹੇ ਨੇ, ਸ਼ੋਰੂਮ ਹੈ ਜਿਨ੍ਹਾਂ ਦਾ, ਦੁਕਾਨ ਹੈ ਜਾਂ ਫੜ ਲਾਂਦੇ, ਹਰ ਤਰ੍ਹਾਂ ਦੇ ਮਾਲ ਸਾਡੇ ਕੋਲ ਹੁੰਦੇ ਨੇ। ਯਾਨੀ ਸਸਤੇ ਤੋਂ ਸਸਤੀ ਵੈਰਾਈਟੀ, ਮੀਡੀਅਮ ਵੀ, ਚੰਗੀ ਵੀ। ਜਿਸ ਵੀ ਤਰੀਕੇ ਦਾ ਬੰਦੇ ਦਾ ਕੰਮ ਹੋਵੇ, ਚਾਹੇ ਮੋਬਾਈਲ ਦਾ, ਰੈਡੀਮੇਡ ਦਾ, ਕੱਪੜੇ ਦਾ, ਠੀਕ ਹੈ, ਮਨਿਆਰੀ ਦਾ, ਹਰ ਜਿੰਨੇ ਵੀ ਯਾਨੀ ਇਹੋ ਜਿਹੇ ਰਿਲੇਟਡ ਕੰਮ ਨੇ, ਹਰ ਬੰਦੇ ਲਈ ਇਹ ਕੰਮ ਕਰਨਾ ਸੌਖਾ ਹੈ। ਤੇ ਮੋਸਟਲੀ ਸਪੋਰਟ ਸ਼ੂ ਦਾ ਬਹੁਤ ਟ੍ਰੈਂਡ ਹੈ, ਤੁਸੀਂ ਵੇਖਿਆ ਹੋਵੇ, ਜੈਂਟਸ ਸਪੋਰਟ ਸ਼ੂ ਦੀ ਬਹੁਤ ਵਧੀਆ ਮਾਰਕੀਟ ਹੈ ਸਾਰੇ ਹਿੰਦੁਸਤਾਨ 'ਚ। ਯਾਨੀ 15 ਸਾਲ ਤੋਂ ਲੈ ਕੇ 60 ਸਾਲ ਤੱਕ ਦੇ ਹਰ ਬੰਦੇ ਨੇ ਸਪੋਰਟ ਸ਼ੂ ਪਾਣੇ ਹੈ, ਪਰ ਹਰ ਬੰਦੇ ਦੀ ਕੋਸ਼ਿਸ਼ ਹੁੰਦੀ ਹੈ ਮੈਨੂੰ ਜਾਇਜ਼ ਰੇਟ 'ਚ ਮਿਲਣ, ਤੇ ਜਾਇਜ਼ ਰੇਟ 'ਚ ਉਹ ਵੇਚ ਸਕਦੇ ਨੇ ਜਿਹੜੇ ਜਾਇਜ਼ ਰੇਟ 'ਚ ਖਰੀਦਣਗੇ। ਸੋ ਜਿਹੜੇ ਵੀ ਉਹ ਜਾਇਜ਼ ਰੇਟ 'ਚ ਬੂਟ ਖਰੀਦ ਕੇ ਕੰਮ ਕਰ ਰਹੇ ਨੇ ਜਾਂ ਕਰਨਾ ਚਾਹੁੰਦੇ ਨੇ, ਉਹਨਾਂ ਲਈ ਇਹ ਸਾਡੀ ਦੁਕਾਨ ਉਹ ਡੈਸਟੀਨੇਸ਼ਨ ਹੈ ਜਿੱਥੇ ਤੁਸੀਂ Punjab ਦੇ ਲੁਧਿਆਣੇ ਸ਼ਹਿਰ 'ਚ ਆ ਕੇ ਆਪਣੀ ਵੈਰਾਈਟੀ ਪੂਰੀ ਕਰ ਸਕਦੇ ਹੋ। ਸਾਰੇ ਬ੍ਰਾਂਡਾਂ ਦਾ ਮਾਲ, ਚਾਹੇ ਕੋਈ ਸਸਤਾ ਹੋਵੇ ਚਾਹੇ ਕੋਈ ਮਹਿੰਗਾ ਹੋਵੇ, ਸਾਰੀ ਰੇਂਜ ਲੈਣ ਲਈ ਐਡਰੈਸ ਵੀ ਤੁਸੀਂ ਸਮਝ ਲਈਓ, ਲੁਧਿਆਣੇ ਸ਼ਹਿਰ ਦਾ ਫੀਲਡਗੰਜ ਇਲਾਕਾ ਹੈ, ਰੇਲਵੇ ਸਟੇਸ਼ਨ ਦੇ ਨੇੜੇ। ਉੱਥੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਹੈ, ਹਰ ਬੰਦੇ ਨੂੰ ਪਤਾ ਹੈ, ਜਿਹਨੂੰ ਮਰਜ਼ੀ ਪੁੱਛ ਸਕਦੇ ਹੋ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੀ ਬੈਕ ਸਾਈਡ ਤੇ ਨਾਲਾ ਰੋਡ ਹੈ। ਨਾਲਾ ਰੋਡ ਤੋਂ ਮਤਲਬ ਕਦੀ ਇੱਥੇ ਅੱਜ ਤੋਂ 10-12 ਸਾਲ ਪਹਿਲਾਂ ਨਾਲਾ ਵਗਦਾ ਸੀਗਾ, ਨਾਲਾ ਸਾਰਾ ਛੱਤਿਆ ਗਿਆ, ਉਹਦੇ ਉੱਪਰ ਲੈਂਟਰ ਪੈ ਚੁੱਕਾ ਹੈ। ਉਸ ਲੋਕੇਸ਼ਨ 'ਤੇ ਸਾਡੀ ਸ਼ੋਪ ਹੈ। ਬਾਰਿਸ਼ਾਂ ਪੈ ਰਹੀਆਂ ਸੀ, ਮੌਸਮ ਬਹੁਤ ਖਰਾਬ ਸੀ, ਸਤੰਬਰ ਦਾ ਅੱਧਾ ਮਹੀਨਾ ਨਿਕਲ ਗਿਆ। ਸਾਡੇ Punjab 'ਚ ਵੀ ਕੁਝ ਇਲਾਕਿਆਂ 'ਚ ਕਾਫੀ ਨੁਕਸਾਨ ਹੋਇਆ ਬਾਰਿਸ਼ ਦਾ, ਕੁਝ ਤਾਂ ਖੇਤਾਂ 'ਚ ਜਾਂ ਪਿੰਡਾਂ 'ਚ ਤਾਂ ਜਿਹੜੇ ਆਏ ਫਲੱਡ, ਉਹਦਾ ਵੀ ਨੁਕਸਾਨ ਸੀ। ਸਾਡੇ ਸ਼ਹਿਰਾਂ 'ਚ ਵੀ ਜਦੋਂ ਮੀਂਹ ਪਿਆ, ਨੀਵਿਆਂ ਇਲਾਕਿਆਂ 'ਚ ਪਾਣੀ ਆਇਆ, ਦੁਕਾਨਾਂ 'ਚ ਵੀ, ਘਰਾਂ 'ਚ ਵੀ, ਸਭ ਦਾ ਨੁਕਸਾਨ ਉਹ ਵੀ ਹੋਇਆ। ਪਰ ਹੁਣ ਮਾਲਕ ਮਿਹਰ ਕਰੇ, ਮੌਸਮ ਠੀਕ ਹੈ, ਧੁੱਪ ਨਿਕਲ ਚੁੱਕੀ ਹੈ, ਪੂਰਾ ਮੌਸਮ ਵਧੀਆ ਵਾਲਾ ਆਉਣ ਵਾਲਾ ਹੈ, ਅੱਗੋਂ ਠੰਡ ਪੈਣ ਵਾਲੀ ਹੈ।
ਵਿੰਟਰ ਸੀਜ਼ਨ ਆ ਰਿਹਾ ਹੈ। ਸੋ ਦੋਸਤੋ, ਜਿਹੜਾ ਜਿੰਨਾ ਜਲਦੀ ਤੋਂ ਜਲਦੀ ਸਾਡੇ ਕੋਲ ਆ ਕੇ ਵੈਰਾਈਟੀ ਬੂਟਾਂ ਦੀ ਲੈ ਕੇ ਆਪਣੇ ਕੰਮ ਨੂੰ ਚਲਾਉਣਾ ਚਾਹੁੰਦਾ ਹੈ ਜਾਂ ਹੋਰ ਕੰਮ ਵਧੀਆ ਕਰਨਾ ਚਾਹੁੰਦਾ ਹੈ, ਜ਼ਰੂਰ ਆਓ ਸਾਡੇ ਕੋਲ। ਆ ਤੁਸੀਂ ਆਈਟਮਾਂ ਦੇਖ ਸਕਦੇ ਹੋ, ਸਾਡੇ ਕੋਲ ਹਰ ਬ੍ਰਾਂਡ ਦਾ ਮਾਲ ਹੁੰਦਾ ਹੈ। ਉਸ ਤੋਂ ਬਾਅਦ ਇੱਕ ਸਸਤੀ ਵੈਰਾਈਟੀ ਵੀ ਦੇਖੋ, ਜੇ ਕਿਸੇ ਨੇ ਸੇਲ ਲਾਣੀ ਹੋਵੇ, ਜਿਹੜੀ ਸਾਡੇ ਕੋਲ 100 ਤੋਂ 150 ਰੁਪਏ ਤੱਕ ਹੁੰਦੀ ਹੈ। ਰੇਟ ਦੁਬਾਰਾ ਸੁਣ ਲਓ, ਜੈਂਟਸ ਬੂਟ 100 ਤੋਂ 150 ਰੁਪਏ Wholesale, ਜਿਹੜੇ ਅੱਗੇ 200-250 ਰੁਪਏ 'ਚ ਰਿਟੇਲ ਹੋ ਜਾਂਦੇ ਨੇ ਜਾਂ ਸੇਲ 'ਚ ਵੀ ਵਿਕਦੇ ਨੇ ਜਾਂ ਚੰਗੀ ਦੁਕਾਨਾਂ ਤੇ ਵੀ। ਫੁੱਲ ਗਰੰਟਡ ਮਾਲ ਹੁੰਦਾ। ਦੇਖੋ, ਜਿੱਦਾਂ ਮਰਜ਼ੀ ਫੋਲਡ ਕਰ ਲਓ, ਫਲੈਕਸੀਬਲ ਸੋਲ ਹੈ ਇਹਦਾ, ਬਹੁਤ ਵਧੀਆ ਅੱਪਰ ਹੈ, ਮੈਟੀ ਦਾ ਅੱਪਰ ਹੈ, ਬੈਂਡ ਹੋ ਸਕਦਾ ਹੈ, ਪਾਣੀ 'ਚ ਖਰਾਬ ਨਹੀਂ ਹੋਣਾ, ਸਾਰੇ ਸਾਈਜ਼ ਹੈ। ਇਹ ਤੁਸੀਂ ਪੈਕਿੰਗ ਵੇਖ ਸਕਦੇ ਹੋ, ਪ੍ਰੋਪਰ ਬਾਕਸ 'ਚ ਆਇਆ ਹੋਇਆ ਮਾਲ। ਇਹਦੇ ਨਾਲ ਦੇ ਹੋਰ ਵੀ ਕਾਫੀ ਡਿਜ਼ਾਈਨ ਆ ਦੇਖ ਰਹੇ ਹੋ ਨਾ, ਠੀਕ ਹੈ ਜੀ, ਵਾਈਟ ਜਾਂ ਹੋਰ। ਆ ਦੇਖੋ, 24 ਪੀਸ ਦੀ ਪੈਕਿੰਗ ਹੁੰਦੀ ਹੈ, ਨਗ ਹੁੰਦਾ। ਉਸ ਤੋਂ ਬਾਅਦ ਜੇ ਦੇਖੀਏ, ਆ ਚੀਜ਼ ਵੀ ਦੇਖੋ, ਸਾਰੀਆਂ ਹੀ ਕੁਆਲਿਟੀਆਂ, ਯਾਨੀ ਕਹਿਣ ਦਾ ਭਾਵ ਜਿਹਨੂੰ ਆਪਾਂ ਸੀਜ਼ਨ ਕਹਿੰਦੇ ਆ ਬੂਟਾਂ ਦਾ, ਉਹ ਸੀਜ਼ਨ ਸ਼ੁਰੂ ਹੋ ਚੁੱਕਾ ਹੈ। ਆ ਲਓ ਬਲੈਕ ਕਲਰ ਵੀ ਜੀ ਦੋਸਤੋ, ਠੀਕ ਹੈ, ਫੁੱਲ ਬਲੈਕ ਕਲਰ। ਇਹ ਵੀ ਤੁਸੀਂ ਸੇਲ 'ਚ ਵੀ ਵੇਚ ਸਕਦੇ ਹੋ, ਦੁਕਾਨਾਂ ਤੇ ਵੀ ਵੇਚ ਸਕਦੇ ਹੋ, ਹਰ ਜਗ੍ਹਾ ਜਿੱਦਾਂ ਦੀ ਵੀ ਤੁਹਾਡੀ ਦੁਕਾਨਦਾਰੀ ਹੈ, ਹਰ ਪਾਸੇ ਸਾਡੀ ਆਈਟਮਾਂ ਹੈ ਓਕੇ ਰਿਪੋਰਟ ਵਿਕਦੀਆਂ ਨੇ। ਹੁਣ ਮੈਂ ਤੁਹਾਨੂੰ ਆਈਟਮਾਂ ਹੋਰ ਵੀ ਦਿਖਾ ਦਿੰਦਾ ਅੰਦਰ ਆ ਕੇ, ਪਰ ਜਿਹੜੀ ਮੈਂ ਮੇਨ ਤੁਹਾਨੂੰ ਸਾਰਿਆਂ ਨੂੰ ਗੱਲ ਦੱਸਣਾ ਚਾਹ ਰਿਹਾ, ਸਾਰੇ ਸੁਣ ਲਿਓ, ਜਿਹੜੀ ਵੀ ਸਟੇਟ 'ਚ ਹੋ, ਖਾਸ ਤੌਰ ਤੇ ਜੰਮੂ, ਹਿਮਾਚਲ, ਰਾਜਸਥਾਨ, ਇਹ ਤਿੰਨ ਚਾਰ ਸਟੇਟਾਂ ਦਾ ਕੰਮ ਬਹੁਤ ਵਧੀਆ ਸਾਡਾ। Punjab 'ਚ ਆਪਾਂ ਬੈਠੇ ਹੀ ਹਾਂ, ਟਰਾਂਸਪੋਰਟ ਦੀ ਫੈਸਿਲਿਟੀ ਹੈ, ਮੈਂ ਹਰ ਵਾਰੀ ਦੱਸਦਾ ਹੁੰਦਾ, ਹਰ ਸ਼ਹਿਰ 'ਚ ਆਪਾਂ ਮਾਲ ਭੇਜ ਦਿੰਦੇ ਹਾਂ, ਜਿਹੜਾ ਮਰਜ਼ੀ ਹਿੰਦੁਸਤਾਨ ਦਾ ਸ਼ਹਿਰ ਹੋਵੇ। ਠੀਕ ਹੈ ਜੀ, ਆਈਟਮਾਂ ਹੁਣ ਮੈਂ ਤੁਹਾਨੂੰ ਹੋਰ ਵੀ ਦਿਖਾ ਦਿੰਦਾ ਕਿਹੜੀਆਂ ਆਪਾਂ ਵੇਚਦੇ ਹਾਂ। ਤੇ ਧੰਨਵਾਦ ਤੁਹਾਡਾ ਦੋਸਤੋ ਬਾਰ-ਬਾਰ, ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਹੋ। ਹਰ ਸ਼ਹਿਰ ਤੋਂ ਸਾਡੇ ਕੋਲ ਮਾਲ ਲੈਣ ਲਈ ਆਉਂਦੇ ਨੇ। ਜੇ ਆਪਾਂ ਗੱਲ ਕਰੀਏ, ਜਿਵੇਂ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਕਿ ਫੋਟੋਆਂ ਖਿਚਾ ਖਿਚਾ ਕੇ ਲੋਕੀ ਦੁਕਾਨਾਂ ਤੇ ਲਾ ਰਹੇ ਨੇ ਜਿਹੜੇ ਕੰਮ ਕਰਾਉਂਦੇ ਨੇ, ਤੇ ਜੇ ਆਪਾਂ ਫੋਟੋਆਂ ਖਿਚਾ ਖਿਚਾ ਕੇ ਲਗਵਾਉਣ ਲੱਗ ਜਾਈਏ ਨਾ, ਤੇ ਸ਼ਾਇਦ ਸਾਡੀ 1000 ਫੋਟੋਆਂ ਲੱਗ ਜਾਣ। ਇਹ ਸੱਚ ਹੈ ਦੋਸਤੋ, ਸ਼ਾਇਦ 1000 ਬੰਦਿਆਂ ਨੇ ਨਵਾਂ ਕੰਮ ਸਾਡੇ ਨਾਲ ਰਲ ਕੇ ਕੀਤਾ, ਪਰ ਇੰਡੀਪੈਂਡੈਂਟਲੀ। ਨਾ ਆਪਾਂ ਉਹਨਾਂ ਨੂੰ ਬੰਨ੍ਹਦੇ ਹਾਂ ਕਿ ਸਿਰਫ ਸਾਡਾ ਹੀ ਮਾਲ ਲੈਣਾ, ਜਿੱਥੋਂ ਮਰਜ਼ੀ ਲੈ ਸਕਦੇ ਹਾਂ। ਆਪਾਂ ਤੇ ਸਿਰਫ ਇੱਕ ਸ਼ੁਰੂਆਤ ਦਾ ਤਰੀਕਾ ਦੱਸ ਦਿੰਦੇ ਹਾਂ ਕਿੱਦਾਂ ਥੋੜ੍ਹੇ ਜਿਹੇ ਪੈਸੇ ਨਾਲ ਤੁਸੀਂ ਕੰਮ ਨੂੰ ਸ਼ੁਰੂ ਕਰ ਸਕਦੇ ਹੋ। ਇੱਕ ਉਹ ਕਹਾਵਤ ਵੀ ਹੈ ਨਾ, ਕਹਾਵਤ ਤਾਂ ਨਹੀਂ ਮੈਨੂੰ ਯਾਦ, ਮਤਲਬ ਉਹਦਾ ਅਰਥ ਇਹ ਹੁੰਦਾ ਕਿ ਤਗੜਿਆਂ ਨਾਲ ਤਾਂ ਸਾਰੇ ਖੜਦੇ, ਮਾੜਿਆਂ ਨਾਲ ਕਿਹੜਾ ਖੜਦਾ। ਤੇ ਆਪਾਂ ਤੇ ਮਾੜਿਆਂ ਨਾਲ ਖੜਨ ਵਾਲੇ ਵੀ ਨਹੀਂ ਕਹਿ ਸਕਦੇ ਆਪਣੇ ਆਪ ਨੂੰ, ਐਡੇ ਵੀ ਜੋਗੇ ਨਹੀਂ ਹੈਗੇ ਆਪਾਂ। ਪਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹਦਾ ਘੱਟ ਬਜਟ ਵੀ ਹੈ, ਉਹਨੂੰ ਵੀ ਆਪਾਂ ਇਹੋ ਜਿਹੀ ਵੈਰਾਈਟੀ ਦੇ ਕੇ ਕੰਮ ਕਰਨ ਲਈ ਮੋਟੀਵੇਟ ਕਰਦੇ ਹਾਂ ਕਿ ਅਗਲੇ ਦਾ ਹੌਸਲਾ ਹੋਰ ਬੁਲੰਦ ਹੋਵੇ, ਹੋਰ ਪੈਸੇ ਪਾ ਕੇ ਅਗਲਾ ਕੰਮ ਕਰ ਸਕੇ ਤੇ ਬਹੁਤ ਵਧੀਆ ਦਿਹਾੜੀ ਵੀ ਪਾ ਸਕੇ ਤੇ ਆਪਦੀ ਜ਼ਿੰਦਗੀ ਵੀ ਕੱਟ ਸਕੇ। ਤੇ ਬਾਕੀ ਸਾਡੀ ਦੇਖੋ ਦੁਕਾਨਦਾਰੀ ਹੈ, ਹਰ ਤਰ੍ਹਾਂ ਦੇ ਬੰਦੇ ਦਾ ਮੋਸਟ welcome ਹੈ, ਜਿਹਦਾ ਜਿੰਨਾ ਬਜਟ ਹੈ।
ਕੋਈ ਜ਼ਰੂਰੀ ਨਹੀਂ ਕਿ ਸਾਡੇ ਕੋਲ ਆਉਣ ਲਈ ਤੁਹਾਨੂੰ 50,000, ਲੱਖ, 2 ਲੱਖ ਚਾਹੀਦਾ। ਜਿਹਦਾ ਜਿੰਨਾ ਬਜਟ ਹੈ, ਉਸ ਬਜਟ 'ਚ ਆ ਕੇ ਕੰਮ ਸ਼ੁਰੂ ਕਰ ਸਕਦਾ ਹੈ। ਆਓ ਮੈਂ ਤੁਹਾਨੂੰ ਆਪਣੀ ਵੈਰਾਈਟੀ ਹੋਰ ਦਿਖਾ ਦੇਵਾਂ ਬੂਟਾਂ ਦੀ, ਜਿਹਦੇ ਨਾਲ ਤੁਹਾਨੂੰ ਆਈਡੀਆ ਹੋ ਜਾਊਗਾ ਕਿ ਕਿਹੜੀ ਆਈਟਮ ਆਪਾਂ ਵੇਚਦੇ ਹਾਂ। ਦੋਸਤੋ, ਵੈਰਾਈਟੀ ਦਿਖਾਉਣ ਤੋਂ ਪਹਿਲਾਂ ਮੈਂ ਇੱਕ ਗੱਲ ਹੋਰ ਦੱਸ ਦੇਵਾਂ। ਦੁਕਾਨਾਂ ਵਾਲੇ, ਸ਼ੋਰੂਮ ਵਾਲੇ, ਫੜ ਵਾਲੇ ਜਾਂ ਹਰ ਤਰ੍ਹਾਂ ਦਾ ਬੰਦਾ ਮਾਲ ਲੈਣ ਤੇ ਆਉਂਦਾ ਹੀ ਹੈ। ਉਸ ਤੋਂ ਬਾਅਦ ਇੱਕ ਕੈਟੇਗਰੀ ਹੋਰ ਵੀ ਹੈ, ਜਿਹੜੇ ਲੋਕਾਂ ਦਾ ਮਨ ਹੁੰਦਾ ਦਾਨ ਕਰਨ ਦਾ, ਜਿਨ੍ਹਾਂ ਨੇ ਬੂਟ, ਚੱਪਲ, ਸੈਂਡਲ ਦਾਨ 'ਚ ਦੇਣੇ ਹੋਣ ਜਾਂ ਸੇਵਾ 'ਚ ਕਹਿ ਲਓ। ਤੁਹਾਨੂੰ ਪਤਾ ਹੈ ਸਾਰੇ Punjab ਤੇ ਕੁਝ ਇਲਾਕਿਆਂ 'ਚ ਫਲੱਡ ਆ ਚੁੱਕਾ ਹੈ, ਉੱਥੇ ਵੀ ਬਹੁਤ ਸੇਵਾ ਚੱਲ ਰਹੀ ਹੈ। ਇਹ ਸਾਡੇ ਭਾਈ ਸਾਹਿਬ ਨੇ ਆਏ ਨੇ। ਆ ਦੇਖੋ, ਇਹ ਬੱਚਿਆਂ ਲਈ ਲੈ ਕੇ ਚੱਲੇ ਨੇ ਕ੍ਰੋਕਸ ਜਿਨ੍ਹਾਂ ਨੂੰ ਕਹਿੰਦੇ ਨੇ। ਇੱਕ ਤੇ ਹੁੰਦੀ ਹੈ ਚੱਪਲਾਂ, ਇੱਕ ਹੁੰਦੇ ਬੂਟ, ਤੀਜੇ ਸੈਂਡਲ ਤੇ ਚੌਥੀ ਆਈਟਮ ਹੈ ਕ੍ਰੋਕਸ। ਇਹ ਸਮਝਦੇ ਹੋ ਨਾ? ਇਹ ਪਿਛਲੇ ਕਈ ਸਾਲਾਂ ਤੋਂ ਇਹਦਾ ਬਹੁਤ ਟ੍ਰੈਂਡ ਹੈ। ਅੱਗੋਂ ਬੰਦ ਹੁੰਦੇ ਨੇ, ਪਿੱਛੋਂ ਓਪਨ। ਇਹ ਭਾਜੀ ਸੇਵਾ ਲਈ ਲੈ ਕੇ ਚੱਲੇ ਨੇ। Wholesale ਰੇਟ 'ਚ ਆਪਾਂ ਹਰ ਆਈਟਮ ਦਿੰਦੇ ਆ। ਇਹਨਾਂ ਨੂੰ ਵੀ Wholesale ਰੇਟ 'ਚ ਹੀ ਮਾਲ ਦਿੱਤਾ ਹੈ। ਕਿੱਥੋਂ ਆਏ ਭਾਜੀ?
ਭਾਜੀ ਅਸੀਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਫਿਲੌਰ ਤੋਂ, ਸਰਬੱਤ ਦਾ ਭਲਾ NGO ਤੋਂ। ਅਸੀਂ ਪਹਿਲੇ ਵੀ ਇਹਨਾਂ ਕੋਲ, ਭਾਈ ਸਾਹਿਬ ਕੋਲੋਂ ਬੂਟ ਵਗੈਰਾ ਲੈ ਕੇ ਆ ਡਿਸਟ੍ਰੀਬਿਊਟ ਕਰਨ ਲਈ। ਹੁਣ ਵੀ ਅਸੀਂ ਸਭ ਤੋਂ ਪਹਿਲੇ ਇਹਨਾਂ ਨੂੰ ਕੱਲ੍ਹ ਕਾਲ ਕੀਤੀ ਸੀਗੀ। ਬਹੁਤ ਵਧੀਆ ਭਾਈ ਦਾ ਨੇਚਰ ਆ, ਹਰ ਵਾਰੀ ਅਟੈਂਡ ਕਰਦੇ ਆ। ਅਸੀਂ ਇਹਨਾਂ ਨੂੰ ਕਾਲ ਕੀਤੀ, ਸਾਨੂੰ ਬਹੁਤ ਵਧੀਆ ਰੇਟ ਤੇ ਕਰੋਕਸ ਦਿੱਤੇ ਭਾਈ ਸਾਹਿਬ ਨੇ।
ਸੋ ਦੋਸਤੋ, ਇਹੋ ਜਿਹੀ ਕੋਈ ਵੀ NGO ਹੈ ਜਾਂ ਜਿਹਦਾ ਪਰਸਨਲ ਵੀ ਸੇਵਾ ਕਰਨ ਦਾ ਮਨ ਕਰਦਾ ਹੈ ਨਾ, ਉਹ ਵੀ ਸਾਡੇ ਤੋਂ ਸੇਵਾ ਲਈ ਲੈ ਕੇ ਜਾਂਦੇ ਨੇ। ਇਕੱਲੇ ਬੱਚਿਆਂ ਲਈ ਨਹੀਂ, ਲੇਡੀਜ਼ ਲਈ ਬੈਲੀਆਂ, ਜੈਂਟਸ ਲਈ ਬੂਟ। ਅੱਗੋਂ ਜਿਵੇਂ ਠੰਡ ਪੈ ਰਹੀ ਹੈ, ਕਈ ਬੰਦਿਆਂ ਦੀ ਚਾਹ ਹੁੰਦੀ ਹੈ ਕਿ ਸੇਵਾ ਕਰੀਏ। ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਹੱਥੀਂ ਸੇਵਾ ਕਰੀਏ ਕਿੱਦਾਂ। ਉਹ ਸੋਚਦੇ ਨੇ ਕਿਸ ਨੂੰ ਪੈਸੇ ਦਈਏ ਜਾਂ ਆਪ ਕੋਈ ਚੀਜ਼ ਲੈ ਕੇ ਵੰਡ ਕੇ ਆਈਏ। ਸੋ ਦੋਸਤੋ, ਉਹਨਾਂ ਦਾ ਵੀ welcome ਹੈ, ਜਿਹੜੇ ਜਿਸ ਵੀ ਸ਼ਹਿਰ 'ਚ ਨੇ ਆਉਣ ਸਾਡੇ ਕੋਲ, ਜਿੱਦਾਂ ਦੇ ਵੀ ਉਹ ਜਿੰਨੇ ਵੀ ਬਜਟ 'ਚ ਸੇਵਾ ਕਰਨੀ ਚਾਹੁੰਦੇ ਨੇ, ਉਹਨਾਂ ਨੂੰ ਬਹੁਤ ਜਾਇਜ਼ ਰੇਟ 'ਚ ਆਪਾਂ ਸਾਰੀ ਵੈਰਾਈਟੀ ਦੇਵਾਂਗੇ ਸੇਵਾ ਲਈ ਵੀ। ਤੇ ਹੁਣ ਮੈਂ ਤੁਹਾਨੂੰ ਉਹ ਵੈਰਾਈਟੀ ਦਿਖਾਨਾ ਜਿਹੜੀ ਦੁਕਾਨਦਾਰ ਭਰਾਵਾਂ ਨੇ ਲੈਣੀ ਹੁੰਦੀ ਹੈ। ਦੋਸਤੋ, ਜਦੋਂ ਤੁਸੀਂ ਸਾਡੀ ਸ਼ਾਪ ਤੇ ਮਾਲ ਲੈਣ ਆਉਂਦੇ ਹੋ, ਸਾਰਿਆਂ ਦਾ welcome ਹੈ। ਜਦੋਂ ਤੁਸੀਂ ਮੈਸੇਜ ਭੇਜਦੇ ਹੋ, ਕੋਸ਼ਿਸ਼ ਹੁੰਦੀ ਹੈ WhatsApp ਤੇ ਰਿਪਲਾਈ ਦੇਣ ਦੀ, ਪਰ ਮੈਂ ਬਿਜ਼ੀ ਹੁੰਦਾ, ਕਈ ਵਾਰੀ ਗੱਲ ਨਹੀਂ ਹੋ ਪਾਉਂਦੀ, WhatsApp ਤੇ ਰਿਪਲਾਈ ਨਹੀਂ ਦੇ ਪਾਉਂਦਾ। ਤੇ ਮੇਰੀ ਕੋਸ਼ਿਸ਼ ਹੋਵੇਗੀ ਸਾਡੇ ਦੋ ਸਟਾਫ ਵਰੁਣ ਤੇ ਦੂਜੇ ਸੰਨੀ ਆ ਤੁਹਾਨੂੰ ਰੈਗੂਲਰ ਰਿਪਲਾਈ ਵੀ ਦੇਣਗੇ। ਤੇ ਅੱਜ ਵੈਰਾਈਟੀ ਵੀ ਤੁਹਾਨੂੰ ਇਹੀ ਦਿਖਾ ਦਿੰਦੇ ਆ, ਉਹਦੇ ਨਾਲ ਤੁਹਾਨੂੰ ਕਮਿਊਨੀਕੇਸ਼ਨ 'ਚ ਕੋਈ ਦਿੱਕਤ ਨਹੀਂ ਹੋਣੀ। ਆਈਟਮ ਦਾ ਜਦੋਂ ਤੁਸੀਂ ਪੁੱਛੋਗੇ, ਪਤਾ ਕਰੋਗੇ, ਤੁਹਾਨੂੰ ਪਤਾ ਹੋਵੇਗਾ ਕਿਹਦੇ ਨਾਲ ਗੱਲ ਚੱਲ ਰਹੀ ਹੈ ਤੇ ਕਿਹੜੀ ਆਈਟਮ ਦੀ ਮੈਂ ਗੱਲ ਕਰ ਰਿਹਾ। ਆ ਦੋਨੇ ਹੀ ਤੁਹਾਨੂੰ ਸਾਰੀ ਵੈਰਾਈਟੀ ਦਿਖਾ ਦੇਣਗੇ ਅੱਜ।
ਦੋਸਤੋ, ਅੱਜ ਆਪਾਂ ਸਾਰੇ ਆਪਣੇ ਕਸਟਮਰਾਂ ਨੂੰ ਸਾਰੀ ਨਵੀਂ ਵੈਰਾਈਟੀ ਦਿਖਾਉਣ ਜਾ ਰਹੇ ਹਾਂ। ਆਹ ਦੇਖੋ, ਜਿਵੇਂ ਕਿ ਆਪਣੇ ਕੋਲ ਇਹ ਆਈਟਮ ਆਈ ਹੋਈ ਹੈ, ਬਹੁਤ ਹੀ ਵਧੀਆ ਲਾਈਟ ਵੇਟ ਸੋਲ ਦੇ ਵਿੱਚ, ਈਵਾ ਸੋਲ ਦੇ ਵਿੱਚ ਹੈ ਆਈਟਮ ਔਰ ਹੈਂਡ ਫ੍ਰੀ ਹੈ ਬ੍ਰਦਰ। ਇਹ ਜਿੱਦਾਂ ਮਰਜ਼ੀ ਕਸਟਮਰ ਪਾ ਸਕਦਾ ਹੈ, ਇਹਨੂੰ ਹੱਥ ਲਾਉਣ ਦੀ ਲੋੜ ਨਹੀਂ ਪੈਂਦੀ। ਪੈਰ ਰੱਖੋ, ਪੈਰ ਆਟੋਮੈਟਿਕ ਅੰਦਰ ਚਲਾ ਜਾਂਦਾ ਹੈ। ਹੈਂਡ ਫ੍ਰੀ ਚੀਜ਼ ਹੈ, ਇੱਕਦਮ hand free light weight shoes ਹੈ। ਆਹ ਦੇਖੋ ਦੋਸਤੋ, ਹੁਣ ਤੁਹਾਨੂੰ ਆਪਾਂ ਆਪਣਾ ਦੂਸਰਾ ਅਗਲਾ ਆਰਟੀਕਲ ਦਿਖਾ ਰਹੇ ਹਾਂ। ਆਹ ਦਿਖਾਓ ਜੀ। ਆਹ ਤੁਸੀਂ ਬ੍ਰਾਂਡ ਦੇਖ ਸਕਦੇ ਹੋ, ਕੁਆਲਿਟੀ ਦੇਖ ਸਕਦੇ ਹੋ, ਚੀਜ਼ ਦੇਖ ਸਕਦੇ ਹੋ। ਆ ਲਾਈਟ ਵੇਟ ਸੋਲ ਹੈ ਬ੍ਰਦਰ, ਔਰ ਹਰ ਤਰ੍ਹਾਂ ਦੇ ਡਿਜ਼ਾਈਨ, ਕੰਬੀਨੇਸ਼ਨ, ਕਲਰ ਸਾਰੇ ਇਹਦੇ 'ਚ ਮਿਲ ਜਾਣਗੇ ਤੁਹਾਨੂੰ। ਆਹ ਦੇਖੋ, ਇਹ ਡਬਲ ਸੋਲ ਦੇ ਵਿੱਚ ਵੀ ਤੁਹਾਨੂੰ ਮਿਲ ਜਾਏਗਾ, ਫਾਈਲੋਨ ਸੋਲ ਦੇ ਵਿੱਚ ਬਹੁਤ ਹੀ ਪਿਆਰੀ ਆਈਟਮ ਹੈ ਨਿਟਿੰਗ ਵਾਲੀ। ਆ ਤੁਸੀਂ ਦੇਖ ਸਕਦੇ ਹੋ ਆਹ।
ਚੱਲ ਆ ਵੀ ਦਿਖਾਓ।
ਔਰ ਇੱਕ ਆਹ ਦੇਖੋ, ਬਹੁਤ ਹੀ ਜਾਇਜ਼ ਰੇਟ ਦੇ ਵਿੱਚ ਡਬਲ ਸੋਲ ਦੇ ਵਿੱਚ ਆਈਟਮ, ਸੁਪਰ ਵਿਕਣ ਵਾਲੀ ਆਈਟਮ ਹੈ, ਜਿੱਦਾਂ ਮਰਜ਼ੀ ਪਰਚੇਜ਼ ਕਰੋ ਇਹਨੂੰ, ਫੁੱਲ ਕੰਫਰਟੇਬਲ ਆਈਟਮ। ਆਹ ਕਲਰ ਕੰਬੀਨੇਸ਼ਨ ਦੀ ਕੋਈ ਕਮੀ ਨਹੀਂ, ਡਿਜ਼ਾਈਨ ਦੀ ਕੋਈ ਕਮੀ ਨਹੀਂ, ਜਿਹੜੀ ਮਰਜ਼ੀ ਰੇਂਜ, ਜਿਹੜੇ ਮਰਜ਼ੀ ਕਲਰ, ਜਿਹੜੇ ਮਰਜ਼ੀ ਡਿਜ਼ਾਈਨ ਔਰ ਜਿਹੜੇ ਮਰਜ਼ੀ ਸਾਈਜ਼ ਤੁਸੀਂ ਆ ਕੇ ਲੈ ਸਕਦੇ ਹੋ, ਕੋਈ ਦਿੱਕਤ ਨਹੀਂ, ਸਾਈਜ਼ ਦਾ ਵੀ ਕੋਈ ਇਸ਼ੂ ਨਹੀਂ। ਡਿਜ਼ਾਈਨਿੰਗ ਜਿਹੜੀ ਮਰਜ਼ੀ ਭਾਜੀ ਮਨਪਸੰਦ, ਇੱਕ ਤੋਂ ਇੱਕ ਡਿਜ਼ਾਈਨ ਮਿਲ ਜਾਏਗਾ। ਆਹ ਦੇਖੋ, ਆਹ ਲਓ, ਫੁੱਲ ਵਾਈਟ, ਫੁੱਲ ਵਾਈਟ ਮਿਲਣਾ ਬੜਾ ਮੁਸ਼ਕਿਲ ਹੁੰਦਾ ਬ੍ਰਦਰ, ਔਰ ਇਹ ਵਿਦਆਊਟ ਲੇਸਿਸ ਦੇ ਵਿੱਚ ਹੈ ਫੁੱਲ ਵਾਈਟ। ਜੇ ਕਿਸੇ ਨੇ ਜਿਵੇਂ ਕੋਈ ਸਤਸੰਗ ਘਰ ਜਾਣਾ ਹੋਵੇ ਜਾਂ ਕੁੜਤੇ ਪਜਾਮੇ 'ਤੇ ਪਾਉਣਾ ਹੋਵੇ, ਫੁੱਲ ਵਾਈਟ ਦੀ ਬਹੁਤ ਡਿਮਾਂਡ ਰਹਿੰਦੀ ਹੈ ਤੇ ਇਹ ਵੀ ਆਪਣੇ ਕੋਲ ਮਿਲੇਗਾ ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ। ਆਹ ਲਓ, ਮੁਕੇਸ਼ਨ ਵਿਦਆਊਟ ਲੇਸਿਸ ਦੇ ਵਿੱਚ, ਇੱਕਦਮ ਲਾਈਟ ਵੇਟ, ਬ੍ਰਾਂਡ ਡਿਜ਼ਾਈਨਿੰਗ ਬਹੁਤ, ਜਿੰਨੇ ਮਰਜ਼ੀ ਲੈ ਲਓ। ਆਹ ਲਓ, ਆਹ ਲੇਟੈਸਟ ਡਿਜ਼ਾਈਨ, ਸੋਲ ਦੀ ਕੁਆਲਿਟੀ, ਲੁੱਕ, ਡਿਜ਼ਾਈਨ ਸਭ ਓਕੇ ਰਿਪੋਰਟ ਮਿਲੇਗਾ ਬ੍ਰਦਰ।
ਬ੍ਰਾਂਡ ਦੇ ਨਾਲ ਨਾਲ ਭਾਜੀ, ਇੱਕ ਤਾਂ ਚਲ ਬ੍ਰਾਂਡ ਆਪਣੇ ਕੋਲ ਹੈਗੇ ਨੇ ਸਾਰੇ, ਠੀਕ ਹੈ, ਬ੍ਰਾਂਡ ਦੇ ਨਾਲ ਨਾਲ ਉਹਦੇ 'ਚ ਜਿਹੜੇ ਆਰਟੀਕਲ ਆਉਂਦੇ ਨੇ ਉਹਨਾਂ ਦੀ ਖਾਸ ਗੱਲ ਕਿ ਉਹ ਸੋਲ ਕਿਹੜਾ ਹੈ, ਅੱਪਰ ਕਿਹੜਾ ਹੈ, ਨਿਟਿੰਗ ਹੈ, ਨੈਟ ਹੈ, ਉਹ ਸਭ ਮਾਇਨੇ ਰੱਖਦੀ ਹੈ। ਬ੍ਰਾਂਡ ਚਲੋ ਹੈਗੇ ਨੇ ਆਪਣੇ ਕੋਲ ਸਾਰੇ, ਲੇਕਿਨ ਜੋ ਕੁਆਲਿਟੀ ਹੈ, ਜੋ ਕੁਆਲਿਟੀ ਹੈ, ਸਿਰਫ ਕੁਆਲਿਟੀ ਦੀ ਗੱਲ ਹੁੰਦੀ ਹੈ ਹਮੇਸ਼ਾ। ਨੋ ਡਾਊਟ ਬ੍ਰਾਂਡ ਵੀ ਬਹੁਤ ਅੱਛਾ ਹੈ, ਲੇਕਿਨ ਵਿਦ ਕੁਆਲਿਟੀ। ਇਹ ਚੈੱਕ ਕਰੋ, ਕਲਰ ਕੰਬੀਨੇਸ਼ਨ, ਸਟਾਈਲ, ਸੋਲ ਦਾ ਸਟਾਈਲ, ਡਬਲ ਸੋਲ, ਸੋਲ ਦੇ ਉੱਪਰ ਸੋਲ, ਕਲਰ, ਇੰਨੇ ਸੋਹਣੇ ਸੋਹਣੇ ਪੀਸ ਜੋ ਤੁਸੀਂ ਆਪਣੀ ਦੁਕਾਨ ਤੇ ਰੱਖੋਗੇ, ਦੁਕਾਨ ਦੀ ਰੌਣਕ ਹੀ ਵੱਧ ਜਾਣਗੀ। ਇਹਦੇ ਕਲਰ, ਡਿਜ਼ਾਈਨ ਬਹੁਤ, ਇੰਨੇ ਤਾਂ ਆਪਾਂ ਕੈਮਰੇ ਦਿਖਾ ਨਹੀਂ ਸਕਦੇ ਕੈਮਰੇ 'ਚ, ਲੇਕਿਨ ਸਾਡੇ ਕੋਲ ਵੈਰਾਈਟੀ ਬਹੁਤ ਬਹੁਤ ਜ਼ਿਆਦਾ, ਜਿੰਨੇ ਕੋਸ਼ਿਸ਼ ਕਰ ਸਕਦੇ ਓਨੇ ਦਿਖਾ ਦਈਏ। ਇਹ ਲਓ, ਬ੍ਰਾਂਡ ਦਾ ਨਾਮ ਤੁਸੀਂ ਦੇਖ ਹੀ ਰਹੇ ਹੋ, ਚੀਜ਼ ਦੀ ਕੁਆਲਿਟੀ ਦੇਖੋ, ਸੋਲ ਪਿਓਰ ਫਾਈਲਨ ਸੋਲ, ਫਿਰ TPR ਸੋਲ। ਇਹ ਦੇਖੋ, ਬ੍ਰਾਂਡ ਤੁਸੀਂ ਚੈੱਕ ਕਰ ਸਕਦੇ ਹੋ ਬ੍ਰਾਂਡ ਕਿਹੜਾ ਹੈ। ਇਹ ਲਓ, ਇੱਕ ਭਾਜੀ ਆਪਣੇ ਕੋਲ ਇਹ ਡਿਜ਼ਾਈਨ, ਇਹਨੂੰ ਕਹਿੰਦੇ ਹੈਂਡ ਫ੍ਰੀ। ਹੈਂਡ ਫ੍ਰੀ ਹੈ, ਇਹਦੇ ਚ ਕਲਰ ਡਿਜ਼ਾਈਨਿੰਗ ਆਪਣੇ ਕੋਲ ਬਹੁਤ ਆਉਂਦੀ ਹੈ। ਇੱਕ ਵੀਡੀਓ 'ਚ ਆਪਾਂ ਇੰਨੇ ਤੁਹਾਡੇ ਡਿਜ਼ਾਈਨ ਨਹੀਂ ਦਿਖਾ ਸਕਦੇ, ਇਸ ਲਈ ਜਿੰਨੇ ਕੋਸ਼ਿਸ਼ ਹੋ ਸਕਦੀ, ਜਿੰਨੇ ਵੱਧ ਤੋਂ ਵੱਧ ਡਿਜ਼ਾਈਨ ਦਿਖਾਣੇ ਦਿਖਾ ਦਈਏ ਆਪਾਂ, ਕਿ ਕਸਟਮਰ ਨੂੰ ਚੂਜ਼ ਕਰਨ 'ਚ ਆਸਾਨੀ ਹੋ ਜਾਂਦਾ, ਸਾਡੇ ਕੋਲ ਪਹੁੰਚਣ 'ਚ ਆਸਾਨੀ ਹੋ ਜਾਂਦੀ ਹੈ ਕਿ ਹਾਂ ਜੀ ਇਹਨਾਂ ਕੋਲ ਇਹ ਵੈਰਾਈਟੀ ਵੀ ਮਿਲਦੀ ਹੈ। ਜੈਲੀ ਸੋਲ, ਜੈਲ ਸੋਲ ਕਹਿੰਦੇ ਨੇ ਇਹਨੂੰ। ਘੱਟੋ ਘੱਟ ਚਾਰ ਕਲਰ, ਚਾਰ ਕਲਰ ਮਿਲਣਗੇ ਇਹਦੇ 'ਚ, ਜੈਲ ਸੋਲ ਦੇ ਵਿੱਚ, ਨੇਵੀ ਬਲੂ, ਬਲੈਕ, ਗ੍ਰੇ। ਤੇ ਵੀਡੀਓ ਬਾਅਦ ਜ਼ਿਆਦਾ ਲੰਬੀ ਨਾ ਕਰੀਏ ਅਸੀਂ। ਤੇ ਤੁਸੀਂ ਆਉਣਾ ਕਿੱਥੇ ਹੈ? ਹਰਮਨ ਟ੍ਰੇਡਰ, ਫੀਲਡਗੰਜ, ਨਾਲਾ ਰੋਡ, ਗੁਰਦੁਆਰਾ ਦੁਖਨਿਵਾਰਨ ਦੀ ਬੈਕ ਸਾਈਡ ਤੇ।